ਬਠਿੰਡੇ ਤੋਂ ਇੱਥੇ ਲੁਧਿਆਣਾ ਆਉਣਾ ਪਿਆ, ਉਹਦਾ ਕਾਰਨ ਕੀ ਹੈ? ਪਹਿਲਾਂ ਤਾਂ ਕਿਸੇ ਪਾਰਟੀ, ਦੂਜੀ ਪਾਰਟੀ ਨੇ ਕਿਹਾ ਵੀ ਭਾਈ ਤੁਸੀਂ ਉੱਥੇ ਜਾ ਕੇ ਕਰੋ, ਸਾਡੇ ਹੱਕ ਦੇ ਵਿੱਚ ਉਹਨਾਂ ਦਾ ਵਿਰੋਧ ਕਰੋ।
ਹਰੇਕ ਰਾਜ ਦੇ ਵਿੱਚ ਪੁਲਿਸ ਨੇ ਗੁੰਡਾਗਰਦੀ ਕੀਤੀ ਆ। ਪੰਜਾਬ ਦੀ ਭਗਵੰਤ ਮਾਨ ਸਰਕਾਰ ਜਿਹੜੀ ਬਾਹਲੇ ਵੱਡੇ ਦਾਅਵਿਆਂ ਨਾਲ ਸੱਤਾ 'ਚ ਆਈ ਸੀ, ਜਿਹੜੀ ਕਹਿੰਦੇ ਸੀ ਧਰਨੇ ਨਹੀਂ ਲਾਉਣੇ ਪਿਆ ਕਰਨਗੇ, ਉਹਦੇ ਰਾਜ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਗੁੰਡਾਗਰਦੀ ਹੋ ਰਹੀ ਆ ਔਰ ਪੁਲਿਸ ਆ ਜਿਹੜੀ ਉਹ ਆਪ ਪਾਰਟੀ ਦਾ ਹਥਿਆਰ ਬਣ ਚੁੱਕੀ ਆ। ਥਾਂ ਥਾਂ ਦੇ ਉੱਤੇ ਪੁਲਿਸ ਹਿਰਾਸਤ ਦੇ ਵਿੱਚ ਮੌਤਾਂ ਹੋ ਰਹੀਆਂ, ਪੁਲਿਸ ਨੂੰ ਖੁੱਲ੍ਹੀਆਂ ਛੁੱਟੀਆਂ ਦਿੱਤੀਆਂ ਹੋਈਆਂ। ਜਿਹੜੀ ਮੁੱਢਲੀ MLR ਆਈ ਹੈ ਉਹਦੇ ਵਿੱਚ ਉਹਦੇ 16 ਸੱਟਾਂ ਦੇ ਨਿਸ਼ਾਨ ਆ। ਇਹ ਤਾਂ ਅਸੀਂ ਨਹੀਂ ਕਿਹਾ ਨਾ, ਇਹਦਾ ਡਾਕਟਰਾਂ ਦੀ ਰਿਪੋਰਟ ਆ। ਜੇ ਪੁਲਿਸ ਸੱਚੀ ਆ, ਪ੍ਰਸ਼ਾਸਨ ਸੱਚਾ ਹੈ, ਫਿਰ ਹਾਈ ਕੋਰਟ ਦੇ ਸਿਟਿੰਗ ਜੱਜ ਤੋਂ ਇਨਕੁਆਇਰੀ ਕਰਾਉਣ 'ਚ ਇਤਰਾਜ਼ ਕੀ ਆ ਉਹਨਾਂ ਨੂੰ?
ਤੁਹਾਨੂੰ ਕੀ ਲੱਗਦਾ ਕੀ ਇਤਰਾਜ਼ ਹੋ ਸਕਦਾ?
ਸਾਨੂੰ ਇਹੀ ਹੈ ਕਿ ਉਹਦੇ ਵਿੱਚ ਪੁਲਿਸ ਦੋਸ਼ੀ ਬਣੂਗੀ, ਧਾਰਾ 302 ਲੱਗੂਗੀ ਉਹਦੇ ਵਿੱਚ ਤੇ ਪੁਲਿਸ ਦੇ ਮੁਲਾਜ਼ਮ ਫਸਣਗੇ। ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦਾ ਸਲੋਗਨ ਦਿੱਤਾ ਹੋਇਆ ਉਹਦੇ ਨਾਂ ਥੱਲੇ ਕੀਤਾ ਗਿਆ ਕਤਲ ਆ, ਤੇ ਇਹਦੇ ਵਿੱਚ ਭਗਵੰਤ ਮਾਨ ਦੀ ਕਿਰਕਰੀ ਵੀ ਹੋਣੀ ਆ, ਫਿਰ ਇਹਦੇ ਵਿੱਚ DGP ਸਾਹਿਬ ਦੀ ਕਿਰਕਰੀ ਵੀ ਹੋਣੀ ਆ। ਬਸ ਇੱਕੋ ਹੀ ਗੱਲ ਸੀ ਅਧਿਕਾਰੀਆਂ ਦੀ ਕਿ ਦੇਖੋ ਜੀ ਪਰਿਵਾਰ ਨੂੰ ਕੁਛ ਮੁਆਵਜ਼ਾ ਦੇ ਦਿੰਦੇ ਆ, ਪਰਿਵਾਰ ਨੂੰ ਕੋਈ ਨੌਕਰੀ ਦੇ ਦਿੰਦੇ ਆ। ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਕਿ ਜਿਨ੍ਹਾਂ ਨੂੰ ਡਰ ਲੱਗਦਾ ਹੈ ਉਹ ਮੁਰਗੀ ਖਾਨਾ ਖੋਲ੍ਹ ਲੈਣ, ਉਹ ਇੰਨੀ ਫੋਰਸ ਕਾਹਤੋਂ ਨਾਲ ਲਈ ਫਿਰਦੇ ਆ? ਤੇ ਹੁਣ ਭਗਵੰਤ ਮਾਨ ਸਾਹਿਬ ਆ ਜਿਹੜੇ ਉਹ 16 ਲੱਖ ਦੇ ਬੁਲਟ ਪ੍ਰੂਫ ਸ਼ੀਸ਼ੇ 'ਚ ਖੜ੍ਹ ਕੇ ਭਾਸ਼ਣ ਕਰਦੇ ਆ, 800 ਬੰਦਾ ਸੁਰੱਖਿਆ ਦਾ ਨਾਲ ਲਈ ਫਿਰਦੇ ਆ।
ਉਹ ਤਾਂ ਇੱਥੇ ਭਾਸ਼ਣ ਦੇ ਰਹੇ ਆ ਜੀ, ਉਹ ਕਹਿੰਦੇ ਪੰਜਾਬ ਤਾਂ ਖੁਸ਼ਹਾਲ ਹੋ ਗਿਆ, ਅੱਜ ਤੱਕ ਤਾਂ ਜਿੰਨਾ ਲੁੱਟਿਆ ਹੋਇਆ ਸੀ ਸਫਾਈ ਕਰ ਰਹੇ, ਗੰਦ ਬਹੁਤ ਸਾਫ਼ ਕਰਤਾ, ਕਰ ਰਹੇ ਆ।
ਭਗਵੰਤ ਮਾਨ ਸਾਹਿਬ ਇਹ ਕਹਿੰਦੇ ਹੁੰਦੇ ਸੀ ਵੀ ਜਦੋਂ ਇੱਕ ਵਾਰੀ ਜਿੱਤ ਜੇ ਨਾ ਬੰਦਾ, ਜੇ ਉਹਨੂੰ ਦੁਬਾਰਾ ਰੈਲੀ ਕਰਨੀ ਪੈ ਜੇ ਫਿਰ ਉਹਦੇ ਲਾਹਨਤ ਆ ਜਿੱਤਣ ਦੇ। ਤੇ ਜੇ ਭਗਵੰਤ ਸਾਹਿਬ ਹੁਣਾਂ ਨੇ ਕੰਮ ਕੀਤੇ ਹੁੰਦੇ ਫਿਰ ਹੁਣ ਆਤਸ਼ੀ ਨੂੰ ਕਾਹਦੇ ਵਾਸਤੇ ਬੁਲਾਇਆ ਇੱਥੇ? ਭਗਵੰਤ ਮਾਨ ਸਾਹਿਬ ਕਹਿੰਦੇ ਨੇ, ਲਾਈਵ ਹੋ ਕੇ ਕਹਿੰਦੇ ਆ ਕਿ ਜੇ ਤੁਸੀਂ ਕਿਸੇ ਨੂੰ ਹੋਰ ਨੂੰ ਜਿਤਾ ਤਾ, ਸਰਕਾਰ ਤਾਂ ਸਾਡੀ ਆ, ਉਹਦਾ ਕੰਮ ਹੀ ਨਹੀਂ ਹੋਣਾਗਾ। ਇਹ ਨੰਗੀ ਚਿੱਟੀ ਧਮਕੀ ਆ ਇੱਥੋਂ ਦੇ ਵੋਟਰਾਂ ਨੂੰ ਕਿ ਡਰਾ ਧਮਕਾ ਕੇ ਵੋਟਾਂ ਲੈਣੀਆਂ। ਕਿ ਕਿਵੇਂ ਟਰਾਲੀਆਂ ਚੋਰੀ ਕਰਨ ਲੱਗ ਗਏ, ਪਤੀਲੇ ਚੋਰੀ ਕਰਨ ਲੱਗ ਗਏ, ਚਾਹ ਪੱਤੀ ਚੋਰੀ ਕਰਨ ਲੱਗ ਗਏ, ਇਹਦੇ ਨਾਲ ਟੈਗ ਲੱਗ ਗਿਆ ਇਸ ਗੱਲ ਦਾ। ਤੇ ਭਗਵੰਤ ਸਾਹਿਬ ਮਾਨ ਸਾਹਿਬ ਨੂੰ ਜੇ ਕੋਈ ਫਿਕਰ ਹੈ ਇਸ ਵੇਲੇ, ਇੱਕੋ ਹੀ ਗੱਲ ਦਾ ਫਿਕਰ ਆ, ਉਹ ਆ ਕਾਰਪੋਰੇਟ ਘਰਾਣਿਆਂ ਦਾ।
ਜਦੋਂ ਸਰਕਾਰਾਂ ਨਾ ਸੁਣਨ ਤਾਂ ਵਿਰੋਧੀ ਧਿਰਾਂ ਖੜੀਆਂ ਹੋ ਜਾਂਦੀਆਂ ਨਾਲ। ਇਹਨਾਂ ਦੇ ਵਿਰੋਧੀ ਧਿਰਾਂ ਦੇ ਆਪਣੇ ਲੀਡਰ ਨੂੰ ਕੁਝ ਹੋ ਜਾਵੇ, ਇਹ ਧਰਨੇ ਲਾ ਲੈਂਦੇ ਆ। ਲੋਕਾਂ ਦੇ ਇਨਸਾਫ ਲਈ ਵਿਰੋਧੀ ਧਿਰਾਂ ਕਿਉਂ ਨਹੀਂ ਆ ਰਹੀਆਂ ਜੀ?
ਇਹਨਾਂ ਸਾਰੀਆਂ ਪਾਰਟੀਆਂ ਇੱਕੋ ਹੀ ਨਾਨੀ ਦੋਹਤੀ ਹੈ ਇਹਨਾਂ ਦੀ, ਇੱਕੋ ਹੀ ਵੱਲ ਦੇ ਚੂਹੇ ਆ ਇਹ। ਇਹ ਓਨਾ ਚਿਰ ਆਵਾਜ਼ ਨਹੀਂ ਉਠਾਉਂਦੇ ਜਿੰਨਾ ਚਿਰ ਇਹਨਾਂ ਤੇ ਆਪਦੇ ਤੇ ਨਹੀਂ ਆਉਂਦੀ ਗੀ।
ਇੱਕ ਪਾਸੇ ਲੁਧਿਆਣਾ ਦੇ ਵਿੱਚ ਜ਼ਿਮਨੀ ਚੋਣ ਹੈ, ਦੂਜੇ ਪਾਸੇ ਧਰਨੇ ਵੀ ਲੁਧਿਆਣੇ ਦੇ ਵਿੱਚ ਵੇਖਣ ਨੂੰ ਮਿਲ ਸਕਦੇ ਨੇ। ਇਨਸਾਫ ਦੇ ਲਈ ਲੋਕ ਪਹੁੰਚ ਰਹੇ ਨੇ। ਤਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਸਾਹਮਣੇ ਧਰਨਾ ਵੇਖਣ ਨੂੰ ਮਿਲਿਆ। ਨਰਿੰਦਰਦੀਪ, ਉਹ ਨੌਜਵਾਨ ਜਿਸ ਦੇ ਪੁਲਿਸ ਦੀ ਕਸਟਡੀ ਦੇ ਵਿੱਚ ਮੌਤ ਹੁੰਦੀ ਹੈ ਔਰ ਕਤਲ ਦੇ ਇਲਜ਼ਾਮ ਨੇ, ਕਤਲ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕੀਤਾ ਜਾਂਦਾ ਹੈ, ਇਹ ਕਿਹਾ ਜਾਂਦਾ ਹੈ। ਹਾਲਾਂਕਿ FIR ਇਹ ਕੀਤੀ ਗਈ ਹੈ ਵੀ ਉਹਨਾਂ ਨੇ ਜਾਣਬੁੱਝ ਕੇ ਕਤਲ ਦੇ ਇਰਾਦੇ ਨਾਲ ਇਹ ਨਹੀਂ ਮਾਰਿਆ। ਫਿਲਹਾਲ ਉਹਨਾਂ ਮੁਲਾਜ਼ਮਾਂ ਦੀ, ਉਹਨਾਂ ਪੁਲਿਸ ਵਾਲਿਆਂ ਦੀ ਹੁਣ ਤੱਕ ਗ੍ਰਿਫਤਾਰੀ ਨਹੀਂ ਹੋਈ, ਜਿਸ ਨੂੰ ਲੈ ਕੇ ਬਠਿੰਡੇ ਤੋਂ ਹੁਣ ਲੁਧਿਆਣੇ ਦੇ ਵਿੱਚ ਇਹ ਧਰਨਾ ਵੇਖਣ ਨੂੰ ਮਿਲਿਆ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਠੀਕ ਹੋ ਬਾਈ ਜੀ? ਕਿਵੇਂ ਵੇਖਦੇ ਹੋ ਜੀ, ਬਠਿੰਡੇ ਤੋਂ ਇੱਥੇ ਲੁਧਿਆਣਾ ਆਉਣਾ ਪਿਆ, ਉਹਦਾ ਕਾਰਨ ਕੀ ਹੈ? ਪਹਿਲਾਂ ਤਾਂ ਕਿਸੇ ਪਾਰਟੀ, ਦੂਜੀ ਪਾਰਟੀ ਨੇ ਕਿਹਾ ਵੀ ਭਾਈ ਤੁਸੀਂ ਉੱਥੇ ਜਾ ਕੇ ਕਰੋ, ਸਾਡੇ ਹੱਕ ਦੇ ਵਿੱਚ ਉਹਨਾਂ ਦਾ ਵਿਰੋਧ ਕਰੋ।
ਅਸੀਂ ਕੱਲ੍ਹ ਦੀਆਂ ਅਖਬਾਰਾਂ 'ਚ ਜਿਹੜਾ ਸਾਡਾ ਬਿਆਨ ਛਪਿਆ ਹੋਇਆ ਨਾ, ਉਹਦੇ ਵਿੱਚ ਕਿਹਾ ਹੋਇਆ ਵੀ ਕਿਸੇ ਵੀ ਸਿਆਸੀ ਪਾਰਟੀ ਨੂੰ ਇਸ ਧਰਨੇ ਦੇ ਨੇੜੇ ਨਹੀਂ ਫਟਕਣ ਦਿੱਤਾ ਜਾਊਗਾ। ਕਿਉਂ? ਕਿਉਂਕਿ ਇਸ ਮਾਮਲੇ ਦੇ ਵਿੱਚ ਸਾਰੀਆਂ ਹੀ ਪਾਰਟੀਆਂ ਦੁੱਧ ਧੋਤੀਆਂ ਨਹੀਂ ਗਈਆਂ। ਜਿਹਦਾ ਵੀ ਰਾਜ ਆਇਆ, ਹਰੇਕ ਰਾਜ ਦੇ ਵਿੱਚ ਪੁਲਿਸ ਨੇ ਗੁੰਡਾਗਰਦੀ ਕੀਤੀ ਆ। ਕਿਤੇ ਬਲਡੋਜ਼ਰ ਦਾ ਜਿਹੜਾ ਕਲਚਰ ਆ ਉਹ ਬੀਜੇਪੀ ਵਾਲੇ ਲੈ ਕੇ ਆਏ ਆ, ਜਿਹਨੂੰ ਅੱਜ ਪੰਜਾਬ ਦੀ ਭਗਵੰਤ ਮਾਨ ਸਰਕਾਰ ਆ ਜਿਹੜੀ ਉਹ ਫਾਲੋ ਕਰ ਰਹੀ ਆ। ਔਰ ਜਿਹੜਾ ਸਾਡੇ ਆਉਣ ਦਾ ਮਕਸਦ ਆ, ਸਾਡੇ ਆਉਣ ਦਾ ਮਕਸਦ ਆ ਕਿ ਪੰਜਾਬ ਦੀ ਭਗਵੰਤ ਮਾਨ ਸਰਕਾਰ ਜਿਹੜੇ ਬਾਹਲੇ ਵੱਡੇ ਦਾਅਵਿਆਂ ਨਾਲ ਸੱਤਾ 'ਚ ਆਈ ਸੀ, ਜਿਹੜੀ ਕਹਿੰਦੇ ਸੀ ਧਰਨੇ ਨਹੀਂ ਲਾਉਣੇ ਪਿਆ ਕਰਨਗੇ, ਉਹਦੇ ਰਾਜ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਗੁੰਡਾਗਰਦੀ ਹੋ ਰਹੀ ਆ ਔਰ ਪੁਲਿਸ ਆ ਜਿਹੜੀ ਉਹ ਆਪ ਪਾਰਟੀ ਦਾ ਹਥਿਆਰ ਬਣ ਚੁੱਕੀ ਆ। ਥਾਂ ਥਾਂ ਦੇ ਉੱਤੇ ਪੁਲਿਸ ਹਿਰਾਸਤ ਦੇ ਵਿੱਚ ਮੌਤਾਂ ਹੋ ਰਹੀਆਂ, ਪੁਲਿਸ ਨੂੰ ਖੁੱਲ੍ਹੀਆਂ ਛੁੱਟੀਆਂ ਦਿੱਤੀਆਂ ਹੋਈਆਂ। ਔਰ ਜਿਹੜਾ ਨਰਿੰਦਰਦੀਪ ਦਾ ਕਤਲ ਆ ਉਹ ਪੁਲਿਸ ਦੀ ਹਿਰਾਸਤ ਦੇ ਵਿੱਚ ਹੋਇਆ। ਭਾਵੇਂ ਉਹਨਾਂ ਨੇ 304 ਦੀ ਧਾਰਾ ਲਾਈ, ਜਿਹੜੀ ਮੁੱਢਲੀ MLR ਆਈ ਹੈ ਉਹਦੇ ਵਿੱਚ ਉਹਦੇ 16 ਸੱਟਾਂ ਦੇ ਨਿਸ਼ਾਨ ਆ। ਇਹ ਤਾਂ ਅਸੀਂ ਨਹੀਂ ਕਿਹਾ ਨਾ, ਇਹਦਾ ਡਾਕਟਰਾਂ ਦੀ ਰਿਪੋਰਟ ਆ। ਔਰ ਪਰਸੋਂ ਸਾਡੀ DIG ਸਾਹਿਬ ਨਾਲ ਗੱਲਬਾਤ ਹੋਈ, ਅਸੀਂ ਉਹਨਾਂ ਨੂੰ ਕਿਹਾ ਕਿ ਮਹੀਨਾ ਹੋਣ ਵਾਲਾ ਹੈ, ਪਰਿਵਾਰ ਦੀ ਤੇ ਸਾਡੀ ਮੰਗ ਕੀ ਹੈ? ਸਭ ਤੋਂ ਪਹਿਲੀ ਮੰਗ ਇਹ ਆ ਕਿ ਇਸ ਮਾਮਲੇ ਦੇ ਵਿੱਚ ਘੱਟੋ ਘੱਟ ਹਾਈ ਕੋਰਟ ਦੇ ਸਿਟਿੰਗ ਜੱਜ ਤੋਂ ਇਨਕੁਆਇਰੀ ਕਰਾਈ ਜਾਵੇ।
ਜੇ ਪੁਲਿਸ ਸੱਚੀ ਆ, ਪ੍ਰਸ਼ਾਸਨ ਸੱਚਾ ਹੈ, ਫਿਰ ਹਾਈ ਕੋਰਟ ਦੇ ਸਿਟਿੰਗ ਜੱਜ ਤੋਂ ਇਨਕੁਆਇਰੀ ਕਰਾਉਣ 'ਚ ਇਤਰਾਜ਼ ਕੀ ਆ ਉਹਨਾਂ ਨੂੰ?
ਤੁਹਾਨੂੰ ਕੀ ਲੱਗਦਾ ਕੀ ਇਤਰਾਜ਼ ਹੋ ਸਕਦਾ?
ਸਾਨੂੰ ਇਹੀ ਹੈ ਕਿ ਉਹਦੇ ਵਿੱਚ ਪੁਲਿਸ ਦੋਸ਼ੀ ਬਣੂਗੀ, ਧਾਰਾ 302 ਲੱਗੂਗੀ ਉਹਦੇ ਵਿੱਚ ਤੇ ਪੁਲਿਸ ਦੇ ਮੁਲਾਜ਼ਮ ਫਸਣਗੇ। ਤੇ ਇਹ ਕਤਲ ਆ ਜਿਹੜਾ ਇਹ ਹੋਇਆ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦਾ ਸਲੋਗਨ ਦਿੱਤਾ ਹੋਇਆ, ਉਹਦੇ ਨਾਂ ਥੱਲੇ ਕੀਤਾ ਗਿਆ ਕਤਲ ਆ। ਤੇ ਇਹਦੇ ਵਿੱਚ ਭਗਵੰਤ ਮਾਨ ਦੀ ਕਿਰਕਰੀ ਵੀ ਹੋਣੀ ਆ, ਫਿਰ ਇਹਦੇ ਵਿੱਚ ਡੀਜੀਪੀ ਸਾਹਿਬ ਦੀ ਕਿਰਕਰੀ ਵੀ ਹੋਣੀ ਆ। ਇਸ ਕਰਕੇ ਉਹ ਨਿਰਪੱਖ ਜਾਂਚ ਤੋਂ ਭੱਜ ਰਹੇ ਆ। ਬਸ ਇੱਕੋ ਹੀ ਗੱਲ ਸੀ ਅਧਿਕਾਰੀਆਂ ਦੀ ਕਿ ਦੇਖੋ ਜੀ, ਪਰਿਵਾਰ ਨੂੰ ਕੁਛ ਮੁਆਵਜ਼ਾ ਦੇ ਦਿੰਦੇ ਆ, ਪਰਿਵਾਰ ਨੂੰ ਕੋਈ ਨੌਕਰੀ ਦੇ ਦਿੰਦੇ ਆ। ਅਸੀਂ ਕਿਹਾ ਤੁਸੀਂ ਕਰੋ ਤਾਂ ਸਹੀ ਜਿਹੜਾ ਕੁਛ ਕਰਦੇ ਆ। ਬਾਕੀ ਦੋਸ਼ੀਆਂ ਦੇ ਮਹੀਨਾ ਹੋ ਗਿਆ, ਉਹਨਾਂ ਦੇ ਪਰਚਾ ਦਰਜ ਹੋਇਆ, ਤੁਸੀਂ ਉਹਨਾਂ ਨੂੰ ਗ੍ਰਿਫਤਾਰ ਹੀ ਨਹੀਂ ਕਰ ਰਹੇ। ਘੱਟੋ ਘੱਟ ਗ੍ਰਿਫਤਾਰ ਤਾਂ ਕਰੋ, ਉਹਨਾਂ ਨੂੰ ਪੁੱਛ ਪੜਤਾਲ ਕਰੋ ਤਾਂ ਕਿ ਸੱਚਾਈ ਸਾਹਮਣੇ ਆ ਸਕੇ। ਪਰ ਇਹਦੇ ਤੇ ਸਰਕਾਰ ਤੇ ਪ੍ਰਸ਼ਾਸਨ ਆਉਣ ਲਈ ਤਿਆਰ ਨਹੀਂ ਹੈ। ਉਹ ਸਿਰਫ ਇਨਸਾਫ ਦੀ ਥਾਂ ਤੇ ਪਰਿਵਾਰ ਤੇ ਦਬਾਅ ਪਾ ਕੇ ਸੌਦੇਬਾਜ਼ੀ ਕਰਨਾ ਚਾਹੁੰਦਾ ਹੈ, ਕਿਉਂਕਿ ਪੁਲਿਸ ਵਾਲਿਆਂ ਨੂੰ ਬਚਾਉਣਾ ਚਾਹੁੰਦਾ ਹੈ। ਪੁਲਿਸ ਨੂੰ ਇਸ ਕਰਕੇ ਬਚਾਉਣਾ ਚਾਹੁੰਦਾ ਹੈ ਕਿ ਭਗਵੰਤ ਮਾਨ ਸਮੇਤ ਸੰਜੀਵ ਅਰੋੜਾ, ਇਹ ਸਾਰੇ ਪੁਲਿਸ ਦੀਆਂ ਬੰਦੂਕੜੀਆਂ ਦੇ ਸਹਾਰੇ ਸਾਹ ਲੈਂਦੇ ਆ। ਪਹਿਲਾਂ ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਕਿ ਜਿਨ੍ਹਾਂ ਨੂੰ ਡਰ ਲੱਗਦਾ ਹੈ ਉਹ ਮੁਰਗੀ ਖਾਨਾ ਖੋਲ੍ਹ ਲੈਣ, ਉਹ ਇੰਨੀ ਫੋਰਸ ਕਾਹਤੋਂ ਨਾਲ ਲਈ ਫਿਰਦੇ ਆ? ਤੇ ਹੁਣ ਭਗਵੰਤ ਮਾਨ ਸਾਹਿਬ ਆ ਜਿਹੜੇ, ਉਹ 16 ਲੱਖ ਦੇ ਬੁਲਟ ਪ੍ਰੂਫ ਸ਼ੀਸ਼ੇ 'ਚ ਖੜ੍ਹ ਕੇ ਭਾਸ਼ਣ ਕਰਦੇ ਆ, 800 ਬੰਦਾ ਸੁਰੱਖਿਆ ਦਾ ਨਾਲ ਲਈ ਫਿਰਦੇ ਆ, ਔਰ ਦਿੱਲੀ ਤੋਂ ਜਿਹੜੇ ਹਾਰੇ ਹੋਏ ਆ ਉਹਨਾਂ ਨੂੰ ਲਿਆ ਲਿਆ ਕੇ ਪੰਜਾਬ ਦੀ ਵਾਗਡੋਰ ਸੰਭਾਲੀ ਜਾ ਰਹੀ ਆ। ਇਸ ਕਰਕੇ ਇਨਸਾਫ ਨਹੀਂ ਦਿੱਤਾ ਜਾ ਰਿਹਾ। ਅਸੀਂ ਇਨਸਾਫ ਦੀ ਗੁਹਾਰ ਲਾਉਣ ਵਾਸਤੇ ਆਏ ਇੱਥੇ।
ਉਹ ਤਾਂ ਇੱਥੇ ਭਾਸ਼ਣ ਦੇ ਰਹੇ ਆ ਜੀ, ਉਹ ਕਹਿੰਦੇ ਪੰਜਾਬ ਤਾਂ ਖੁਸ਼ਹਾਲ ਹੋ ਗਿਆ, ਅੱਜ ਤੱਕ ਤਾਂ ਜਿੰਨਾ ਲੁੱਟਿਆ ਹੋਇਆ ਸੀ ਸਫਾਈ ਕਰ ਰਹੇ, ਗੰਦ ਬਹੁਤ ਸਾਫ਼ ਕਰਤਾ ਕਰ ਰਹੇ ਆ।
ਭਗਵੰਤ ਮਾਨ ਸਾਹਿਬ ਇਹ ਕਹਿੰਦੇ ਹੁੰਦੇ ਸੀ ਵੀ ਜਦੋਂ ਇੱਕ ਵਾਰੀ ਜਿੱਤ ਜੇ ਨਾ ਬੰਦਾ, ਜੇ ਉਹਨੂੰ ਦੁਬਾਰਾ ਰੈਲੀ ਕਰਨੀ ਪੈ ਜੇ ਫਿਰ ਉਹਦੇ ਲਾਹਨਤ ਆ ਜਿੱਤਣ ਦੇ। ਤੇ ਜੇ ਭਗਵੰਤ ਸਾਹਿਬ ਹੁਣਾਂ ਨੇ ਕੰਮ ਕੀਤੇ ਹੁੰਦੇ, ਫਿਰ ਹੁਣ ਆਤਸ਼ੀ ਨੂੰ ਕਾਹਦੇ ਵਾਸਤੇ ਬੁਲਾਇਆ ਇੱਥੇ? ਫਿਰ ਇਹਨਾਂ ਨੇ ਉਹ ਕੇਜਰੀਵਾਲ ਸਾਹਿਬ ਨੂੰ ਕਾਹਤੋਂ ਬੁਲਾਉਂਦੇ ਆ, ਮਨੀਸ਼ ਸਿਸੋਦੀਆ ਨੂੰ ਕਾਹਤੋਂ ਬੁਲਾਉਂਦੇ ਆ? ਪੂਰੀ ਸਰਕਾਰ ਗਲੀ ਗਲੀ, ਮਹੱਲੇ ਮਹੱਲੇ, ਘਰ ਘਰ ਦੇ ਵਿੱਚ ਬਿਠਾਈ ਹੋਈ ਆ, ਔਰ ਇਹ ਵੀ ਲੋਕਾਂ ਦੇ ਦਬਾਅ ਪਾ ਕੇ, ਡਰਾ ਧਮਕਾ ਕੇ ਵੋਟਾਂ ਹਾਸਲ ਕਰਨ ਦੀ ਗੱਲ ਆ। ਔਰ ਇਹ ਕਿਹੀ ਡੈਮੋਕ੍ਰੇਸੀ ਆ? ਭਗਵੰਤ ਮਾਨ ਸਾਹਿਬ ਕਹਿੰਦੇ ਨੇ, ਲਾਈਵ ਹੋ ਕੇ ਕਹਿੰਦੇ ਆ ਕਿ ਜੇ ਤੁਸੀਂ ਕਿਸੇ ਨੂੰ ਹੋਰ ਨੂੰ ਜਿਤਾਤਾ, ਸਰਕਾਰ ਤਾਂ ਸਾਡੀ ਆ, ਉਹਦਾ ਕੰਮ ਹੀ ਨਹੀਂ ਹੋਣਾਗਾ। ਇਹ ਨੰਗੀ ਚਿੱਟੀ ਧਮਕੀ ਆ ਇੱਥੋਂ ਦੇ ਵੋਟਰਾਂ ਨੂੰ ਕਿ ਡਰਾ ਧਮਕਾ ਕੇ ਵੋਟਾਂ ਲੈਣੀਆਂ। ਜੇ ਭਲਾ ਇਹਨਾਂ ਨੇ ਕੰਮ ਕੀਤੇ ਹੋਣ, ਫਿਰ ਇਹ ਡਰਾਉਣ ਦੀ ਲੋੜ ਕਿਉਂ ਪਵੇ? ਫਿਰ ਤਾਂ ਇਹ ਅਖਬਾਰਾਂ 'ਚ ਕਹਿਣ, ਟੀਵੀਆਂ 'ਚ ਕਹਿਣ, ਫਿਰ ਆ ਮੁੜਕੋ ਮੁੜਕੀ ਕਾਹਤੋਂ ਹੁੰਦੇ ਫਿਰਦੇ ਆ? ਇਸ ਕਰਕੇ ਇਹਨਾਂ ਨੇ ਜਿੰਨਾ ਵੀ ਕਿਹਾ ਉਦੋਂ ਵੱਧ ਗੰਦ ਪਾਇਆ ਹੋਇਆ ਭਗਵੰਤ ਮਾਨ ਸਾਹਿਬ ਨੇ, ਚਾਹੇ ਉਹ ਮਜ਼ਦੂਰ ਆ, ਚਾਹੇ ਉਹ ਕਿਸਾਨ ਆ। ਇਹ ਤਾਂ ਹਰੇਕ ਨੂੰ ਸਿਰਫ ਚੁਟਕਲਿਆਂ ਦੇ ਰਾਹੀਂ ਸਰਕਾਰ ਚਲਾਉਣ ਨੂੰ ਫਿਰਦੇ ਆ, ਪਰ ਸਰਕਾਰਾਂ ਚੁਟਕਲਿਆਂ ਨਾਲ ਨਹੀਂ ਚੱਲਦੀਆਂ, ਸਰਕਾਰਾਂ ਕੰਮ ਨਾਲ ਚੱਲਦੀਆਂ। ਔਰ ਜਿਹੜੇ ਕੰਮੀਆਂ ਦੇ ਵਿਹੜਿਆਂ ਦੇ ਗੀਤ ਗਾਉਂਦੇ ਹੁੰਦੇ ਸੀ ਭਗਵੰਤ ਮਾਨ ਸਾਹਿਬ ਕਿ ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਸਾਡੀਆਂ ਮਜ਼ਦੂਰ ਜਥੇਬੰਦੀਆਂ ਨੂੰ 8 ਵਾਰੀ ਲਿਖਤੀ ਮੀਟਿੰਗਾਂ ਦਿੱਤੀਆਂ ਤੇ ਬਹੁਤੇ ਵਾਰੀ ਸਾਨੂੰ ਚੰਡੀਗੜ੍ਹੋਂ ਮੁੜਨਾ ਪੈ ਗਿਆ। ਤੇ ਭਗਵੰਤ ਮਾਨ ਸਾਹਿਬ ਆ ਜਿਹੜੇ, ਉਹਨਾਂ ਨੇ ਮੀਟਿੰਗ ਹੀ ਨਹੀਂ ਕੀਤੀ, ਮਸਲੇ ਹੱਲ ਕਰਨੇ ਦਾ ਬਾਹਲੀ ਦੂਰ ਦੀ ਗੱਲ ਆ। ਤੇ ਹੁਣ ਚੱਕ ਕੇ ਕਾਨੂੰਨ ਪਾਸ ਕਰਤਾ, ਕਹਿੰਦੇ ਹੁਣ ਮਜ਼ਦੂਰਾਂ ਤੋਂ 8 ਘੰਟਿਆਂ ਦੀ ਬਜਾਏ 12 ਘੰਟੇ ਕੰਮ ਡਿਊਟੀ ਲਿਆ ਜਾਇਆ ਕਰੂਗੀ। ਔਰ ਜਿਹੜਾ ਉਹਨਾਂ ਦਾ ਰਿਕਾਰਡ ਰੱਖਣ ਦੀ ਵੀ ਨਹੀਂ ਲੋੜ ਕਿ ਮਾਲਕ ਆ ਜਿਹੜੇ ਮਜ਼ਦੂਰਾਂ ਨਾਲ 5 ਕਰਨ 50 ਕਰਨ। ਇਸ ਕਰਕੇ ਸਾਰੇ ਮਜ਼ਦੂਰਾਂ ਦੇ ਹਿੱਤਾਂ ਦੇ ਉਲਟਾ ਔਰ ਕਿਸਾਨਾਂ ਦੇ ਖਿਲਾਫ ਤਾਂ ਤੁਸੀਂ ਦੇਖ ਹੀ ਲਿਆ ਕਿ ਕਿਵੇਂ ਟਰਾਲੀਆਂ ਚੋਰੀ ਕਰਨ ਲੱਗ ਗਏ, ਪਤੀਲੇ ਚੋਰੀ ਕਰਨ ਲੱਗ ਗਏ, ਚਾਹ ਪੱਤੀ ਚੋਰੀ ਕਰਨ ਲੱਗ ਗਏ, ਇਹਦੇ ਨਾਲ ਟੈਗ ਲੱਗ ਗਿਆ ਇਸ ਗੱਲ ਦਾ। ਤੇ ਭਗਵੰਤ ਸਾਹਿਬ ਮਾਨ ਸਾਹਿਬ ਨੂੰ ਜੇ ਕੋਈ ਫਿਕਰ ਹੈ ਇਸ ਵੇਲੇ, ਇੱਕੋ ਹੀ ਗੱਲ ਦਾ ਫਿਕਰ ਆ, ਉਹ ਆ ਕਾਰਪੋਰੇਟ ਘਰਾਣਿਆਂ ਦਾ, ਇਥੋਂ ਦੇ ਜ਼ਗੀਰਦਾਰਾਂ ਦਾ ਤੇ ਐਮਾਜ਼ੋਨ ਕੰਪਨੀ ਦਾ। ਭਗਵੰਤ ਮਾਨ ਸਾਹਿਬ ਕਹਿੰਦੇ ਧਰਨਿਆਂ ਕਰਕੇ ਐਮਾਜ਼ੋਨ ਕੰਪਨੀ ਨਹੀਂ ਆ ਰਹੀ। ਹੁਣ ਐਮਾਜ਼ੋਨ ਕੰਪਨੀ ਕੌਣ ਆ? ਅਮਰੀਕਾ ਦੀ ਕੰਪਨੀ ਆ, ਉਹਦੇ 15 ਕਰੋੜ ਤੋਂ ਵੱਧ ਮੁਲਾਜ਼ਮ ਆ ਔਰ 1600 ਕਰੋੜ ਦਾ ਇੱਕ ਦਿਨ ਦਾ ਸੁਪਰ ਮੁਨਾਫਾ ਉਹਦਾ। ਉਹਨੇ ਆ ਛੋਟੇ ਛੋਟੀਆਂ ਜਿਹੜੀਆਂ ਦੁਕਾਨਾਂ ਹੈ, ਇਹ ਸਾਰੀਆਂ ਮਾਂਜ ਦੇਣੀਆਂ। ਔਰ ਸਾਡੇ ਦੇਸ਼ ਦੇ ਜਿਹੜੇ ਵਣਜ ਮੰਤਰੀ ਆ ਪਿਊਸ਼ ਗੋਇਲ, ਉਹ ਕਹਿੰਦੇ ਨੇ ਕਿਉਂ ਵਪਾਰ ਤੇ ਹੀ ਵਪਾਰ ਦੇ ਰਾਹੀਂ ਜਿਹੜੀਆਂ ਕੰਪਨੀਆਂ ਕੰਮ ਕਰ ਰਹੀਆਂ, ਆਉਣ ਵਾਲੇ ਸਮੇਂ 'ਚ 10 ਕਰੋੜ ਜਿਹੜੇ ਵਪਾਰੀ ਆ ਉਹਨਾਂ ਦਾ ਕਾਰੋਬਾਰ ਠੱਪ ਹੋ ਜਾਊਗਾ। ਤੇ 10 ਕਰੋੜ ਕਾਰੋਬਾਰੀਆਂ ਦਾ ਮਤਲਬ ਉਹਨਾਂ ਦੇ ਨਾਲ ਹੋਰ ਲੋਕ ਕਿੰਨੇ ਜੁੜੇ ਹੋਏ ਆ, ਕਿੰਨੇ ਕਾਰੋਬਾਰ ਜੁੜੇ ਆ। ਇਹ ਪੂਰੀ ਤਰ੍ਹਾਂ ਦੇ ਨਾਲ ਪੰਜਾਬ ਨੂੰ ਕਾਰਪੋਰੇਟ ਘਰਾਣਿਆਂ ਨੇ, ਐਮਾਜ਼ੋਨ ਕੰਪਨੀਆਂ ਵਰਗਿਆਂ ਵਾਲਿਆਂ ਦੇ ਗਹਿਣੇ ਪਾਉਣ ਤੇ ਲੱਗਿਆ ਹੋਇਆ, ਲੋਕਾਂ ਦਾ ਕੋਈ ਕੰਮ ਨਹੀਂ ਕੀਤਾ, ਲੋਕਾਂ ਦੀ ਸੇਵਾ 'ਚ ਜ਼ਰੂਰ ਭੁਗਤ ਰਿਹਾ ਭਗਵੰਤ ਮਾਨ।
ਜਦੋਂ ਸਰਕਾਰਾਂ ਨਾ ਸੁਣਨ ਤਾਂ ਵਿਰੋਧੀ ਧਿਰਾਂ ਖੜੀਆਂ ਹੋ ਜਾਂਦੀਆਂ ਨਾਲ। ਇਹਨਾਂ ਦੇ ਵਿਰੋਧੀ ਧਿਰਾਂ ਦੇ ਆਪਣੇ ਲੀਡਰ ਨੂੰ ਕੁਝ ਹੋ ਜਾਵੇ, ਇਹ ਧਰਨੇ ਲਾ ਲੈਂਦੇ ਆ। ਲੋਕਾਂ ਦੇ ਇਨਸਾਫ ਲਈ ਵਿਰੋਧੀ ਧਿਰਾਂ ਕਿਉਂ ਨਹੀਂ ਆ ਰਹੀਆਂ ਜੀ?
ਮੈਂ ਜਿਵੇਂ ਸ਼ੁਰੂ 'ਚ ਕਿਹਾ ਕਿ ਇਹ ਇਸ ਹਮਾਮ 'ਚ ਸਾਰੇ ਹੀ ਨੰਗੇ ਆ। ਬਾਦਲਾਂ ਦੇ ਰਾਜ ਦੇ ਵਿੱਚ ਨਹੀਂ ਪੁਲਿਸ ਜ਼ਬਰ ਹੁੰਦਾ ਰਿਹਾ। ਬਾਦਲਾਂ ਦੇ ਰਾਜ ਦੇ ਵਿੱਚ ਇੱਕ ਪੁਲਿਸ ਵਾਲੇ ਨੂੰ ਮਾਰ ਦਿੱਤਾ ਗਿਆ ਸੀਗਾ ਜਿਹਦੀ ਲੜਕੀ ਨਾਲ ਛੇੜਛਾੜ ਹੋਈ, ਔਰ ਪੁਲਿਸ ਨੇ ਕੁਛ ਨਹੀਂ ਸੀ ਕੀਤਾ ਉਸ ਮਾਮਲੇ ਦੇ ਵਿੱਚ। ਇਸ ਕਰਕੇ ਜਿਹੜਾ ਇਹ ਸਾਰੇ ਇੱਕੋ ਜਿਹੇ ਹੀ ਆ। ਜਿਵੇਂ ਹੁਣ ਬੀਜੇਪੀ ਵਾਲੇ ਆ, ਜਿਹੜਾ ਝੂਠੇ ਪੁਲਿਸ ਮੁਕਾਬਲੇ ਉੱਥੇ ਬਣਾ ਰਹੇ ਆ, ਉਹ ਬਲਡੋਜ਼ਰ ਢਾਹ ਫੇਰ ਦਿਓ, ਉਹੀ ਬੀ ਟੀਮ ਬਣ ਕੇ ਭਗਵੰਤ ਮਾਨ ਹੋਣੀਂ ਕੰਮ ਕਰ ਰਹੇ ਆ। ਇਸ ਕਰਕੇ ਇਹਨਾਂ ਸਾਰੀਆਂ ਪਾਰਟੀਆਂ ਇੱਕੋ ਹੀ ਨਾਨੀ ਦੋਹਤੀ ਇਹਨਾਂ ਦੀ, ਇੱਕੋ ਹੀ ਵੱਲ ਦੇ ਚੂਹੇ ਆ ਇਹ। ਇਹ ਓਨਾ ਚਿਰ ਆਵਾਜ਼ ਨਹੀਂ ਉਠਾਉਂਦੇ ਜਿੰਨਾ ਚਿਰ ਇਹਨਾਂ ਤੇ ਆਪਦੇ ਤੇ ਨਹੀਂ ਆਉਂਦੀ ਗੀ। ਹੁਣ ਤੁਸੀਂ ਦੇਖਿਆ ਹੀ ਆ ਕਿੰਨਾ ਕੁਛ ਹੋ ਰਿਹਾ ਪੰਜਾਬ ਦੇ ਵਿੱਚ। ਇਹ ਪਾਰਟੀਆਂ ਸਿਰਫ ਇੱਕ ਦੂਜੇ ਨੂੰ ਮਿਹਣੋ ਮਿਹਣੀ ਦਿੰਦੇ ਹੁੰਦੀਆਂ, ਲੋਕਾਂ ਦੇ ਮਸਲੇ ਉਹ ਵੀ ਨਹੀਂ ਚੱਕਦੀਆਂ ਗੀਆਂ, ਕਿਉਂਕਿ ਸਾਰੇ ਹੀ ਲੋਕ ਵਿਰੋਧੀ ਆ।
ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਦੇ ਲਈ। ਸੋ ਬਿਲਕੁਲ ਲੁਧਿਆਣੇ ਦੇ ਵਿੱਚ ਇੱਕ ਪਾਸੇ ਜ਼ਿਮਨੀ ਚੋਣ, ਦੂਜੇ ਪਾਸੇ ਇਨਸਾਫ ਦੇ ਲਈ ਮੋਰਚੇ। ਕਦੇ ਬਿਜਲੀ ਵਿਭਾਗ ਦੇ ਕਰਿੰਦੇ ਆਉਂਦੇ ਨੇ, ਕਦੇ ਮੁਹੱਲਾ ਕਲੀਨਿਕ ਦੇ ਲੋਕ ਆ ਜਾਂਦੇ ਨੇ, ਤੇ ਹੁਣ ਨਰਿੰਦਰਦੀਪ ਸਿੰਘ ਦੇ ਨੂੰ ਇਨਸਾਫ ਦੇ ਲਈ ਅਤੇ ਉਸਦੇ ਪਰਿਵਾਰ ਨੂੰ ਮੁਆਵਜ਼ਾ ਤੇ ਉਸਦੀ ਪਤਨੀ ਨੈਂਸੀ ਨੂੰ ਨੌਕਰੀ ਦੇ ਲਈ ਇਹ ਧਰਨਾ ਜਿਹੜਾ ਹੈਗਾ ਇਹ ਲੁਧਿਆਣੇ ਦੇ ਵਿੱਚ ਵੇਖਣ ਨੂੰ ਮਿਲ ਰਿਹਾ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, punjabi lok channel.